ਲੋ ਬਾਈ, ਲੱਖੀ ਬਾਈ ਲਾ ਰਿਹਾ ਲਹਿਰਾ ਬੇਗਾ ਬੱਕਰਾ ਮੰਡੀ ਦੇ ਪੋਸਟਰ।
ਉਹ ਬਾਜਾ ਕਰ ਮੰਡੀ ਨਹੀਂ, ਮੰਡੀ ਤੇ ਬਾਜਾ ਕਰ।
ਹਾਂ, ਲੱਖੀ ਬਾਈ।
ਜਾਨਾ ਹੁਣ ਇੱਥੇ ਇੱਥੇ ਕੰਮ ਤੀ ਤਾਂ ਨਹੀਂ ਗਿਆ ਗਿਆ ਅੱਜ ਪਹਿਲੀ ਵਾਰ।
ਕਰਾਂ ਕਰੀਆਂ ਹੱਥ।
ਕਿੰਨੇ ਕੁ ਬਣ ਗਏ ਸੀ?
ਹਰ ਸੋਮਵਾਰ ਨੂੰ ਬੱਕਰਾ ਮੰਡੀ ਲੱਗਦੀ ਹੈ ਬਾਈ ਇਹ, ਪਹੁੰਚਿਆ ਕਰੋ ਵੱਧ ਤੋਂ ਵੱਧ ਵੀਰ ਲਹਿਰਾ
ਲੈ ਕੇ ਆਏ ਦੋ ਸੌ ਇਹਨਾਂ ਤੋਂ ਬਣੇ ਕੀ ਨਹੀਂ ਕਿੰਨੇ ਬਣ ਗਏ ਉਹਦਾ?
ਬੋਲ ਦੇ ਮਾੜਾ ਜਿਹਾ।
ਬੇਗਾ ਬੱਕਰਾ ਮੰਡੀ ਦੇ ਉੱਤੇ।
ਮੈਂ ਵੀ ਬੋਲਾਂ ਉਸ ਡਾਡੇ ਜੀ ਦੇ।
ਹਾਂ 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 ਹਾਂ, ਚਲੋ।
ਬਸ ਐਂ ਬੋਲਦਾ।
ਸਤਿ ਸ੍ਰੀ ਅਕਾਲ ਜੀ। ਬਾਈ ਜੀ, ਪਹੁੰਚਿਆ ਕਰੋ ਵੱਧ ਤੋਂ ਵੱਧ, ਮੰਡੀ ਦੀ ਰੌਣਕ ਵਧਾਓ।
ਉੱਤੇ ਹੈਗੇ ਨੇ ਚਲੋ ਸੌ ਸੌ ਰੁਪਏ ਹੈਗਾ।
ਭਰਾਵਾਂ ਨਾਲ ਹੀ ਮੰਡੀ ਚੱਲਦੀ ਹੈ। ਕੋਈ ਐਂ ਤਾਂ ਹੈ ਨਹੀਂ ਵੀ ਮੈਂ ਇਕੱਲਾ ਕਾਮਯਾਬ ਕਰ ਲੂੰ।
ਤਾਂ ਮੈਂ ਸਬਜ਼ੀ ਤੇ ਗਿਆ
ਸਾਰੇ ਭੈਣ ਭਾਈ ਆਉਣ, ਸੰਯੋਗ ਕਰਨ।
ਫਿਰ ਪੰਜ ਸੌ ਮੈਂ ਕਹਿੰਦਾ ਪੰਜਾਹ, ਮਤਲਬ ਉਹੀ ਪੰਜਾਹ ਬਣੇ ਨੇ ਮੈਨੂੰ ਤਾਂ।
ਨਵਾਂ ਕੰਮ ਹੈ, ਹਰੇਕ ਬੰਦੇ ਦੀ ਸਪੋਰਟ ਕਰਿਆ ਕਰੋ।
ਕਿੰਨੇ ਬਣ ਕੇ ਫਿਰ ਮੋੜ ਦੂੰਗਾ
ਕਿਹੜਾ ਨਵਾਂ ਕੰਮ ਵਿੱਢਦਾ, ਕਿ ਮੈਂ ਵਿੱਢਿਆ ਜਾਂ ਕਿਵੇਂ ਸਾਡੇ ਪਿੰਡ 'ਚ ਗੁਰਬਖਸ਼ਣ ਨੇ ਰੈਸਟੋਰੈਂਟ ਪਾਇਆ, ਵੀ
ਨਾ ਦੇ ਚੌੜ ਵੀਰ ਮੈਂ ਮੋੜ
ਮੇਰਾ ਢਾਈ ਸੌ ਰੁਪਇਆ
ਹੈਲਪ ਕਰੋ ਹਰੇਕ ਦੀ।
ਮੈਂ ਚੜਾ ਕੇ
ਹਾਂਜੀ,
ਕੰਮ ਚੱਲੇ ਨਾ ਚੱਲੇ, ਉਹ ਕਰਮਾਂ ਦੀਆਂ ਖੇਡਾਂ।
ਠੀਕ ਨਾ ਸਾਡੇ ਕੋਲ ਬਣੀ ਨੀ ਕੁਛ ਭੈਣ ਦਾ
ਸੰਯੋਗ ਦਿਓ, ਸੰਯੋਗ
ਹਾਂ,
ਯਾਰ ਤੂੰ
ਸਭ ਤੋਂ ਵੱਡੀ ਚੀਜ਼ ਹੈ।
ਤੂੰ
ਤੇ ਹਰ
ਹਰ ਸੋਮਵਾਰ
ਹੱਥਾਂ ਨੂੰ ਲਫੜੇ ਬੜੇ
ਸੋਮਵਾਰ
ਲਹਿਰਾ ਬੇਗਾ।
ਮੋੜੇ ਹੱਥ
ਜ਼ਿਲ੍ਹਾ ਬਠਿੰਡਾ, ਲਹਿਰਾ ਬੇਗਾ, ਭੁੱਚੋ ਮੰਡੀ ਤੋਂ ਤਿੰਨ ਕਿਲੋਮੀਟਰ,
ਤੇ ਦੇ ਜੂ ਮੰਨੀ ਨਹੀਂ ਗੱਲ ਫਿਰ ਵੀ ਮੂੰਹ ਉੱਥੇ ਬੰਦਾ ਮੰਗੇ ਜਾਂਦੇ ਨੇ।
ਉਹ ਹੈ ਨਹੀਂ ਯਾਰ
ਰਾਮਪੁਰੇ ਤੋਂ ਨੌਂ ਕਿਲੋਮੀਟਰ। ਗੇਟ ਬਣਿਆ ਹੋਇਆ ਜੀ ਨਹਾਉਣ ਵਾਲਿਆਂ ਦਾ।
ਇਹ ਪਤਾ ਮੇਰੇ ਕਰਨਾ ਫਿਰ ਕਿੰਨੇ ਬਣਨਾ
ਗੇਟ ਵੜਨ ਸਾਰ ਖੱਬੇ ਹੱਥ ਪਹਿਲੀ ਪਹੀ
ਮੈਂ ਤਾਂ ਕਿਹੜਾ ਬਣਨਾ, ਮੰਡੀ ਤਾਂ ਹੈ ਨਹੀਂ।
ਬਾਨਗੇ ਤੂੰ ਤੇਰੇ ਚਾਚਾ ਮੋੜ ਦੂ ਜਿੱਡੀ ਵਾਰ ਸ਼ੋਰ ਵੜ ਮੇਰੇ ਸੁਣ ਐ ਫਿਕਰ ਤੇਰੇ ਮੂੰਹ ਤੇਰੇ ਦਾ ਨਹੀਂ।
ਮੇਰੇ ਵਾਲ ਨੂੰ ਜਾਂਦੀ ਆ। ਉਹ 'ਚ ਵੱਡੇ ਰੋਡ ਤੋਂ ਵੀ ਸਟਿੱਕਰ ਪੱਲੇ ਦਿੰਦੇ ਆਪਣੇ, ਜੇ ਕੋਈ ਰਾਮਪੁਰੇ ਨੂੰ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।